ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਆਪਣੇ ਲੱਤਾਂ ਨੂੰ ਕਿਵੇਂ ਤਕੜੇ ਕਰ ਸਕਦੇ ਹਾਂ, ਕਿਵੇਂ ਸਟਰੋਂਗ ਕਰ ਸਕਦੇ ਹਾਂ। ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ, ਆਪਣੇ ਜੋ ਲੈਗਸ ਨੇ ਉਹ ਵੀਕ ਹੁੰਦੀਆਂ ਜਾਂਦੀਆਂ ਨੇ, ਕਮਜ਼ੋਰ ਹੁੰਦੀਆਂ ਜਾਂਦੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਗੱਲ ਕਰਾਂਗੇ ਵੀ ਤੁਸੀਂ ਅਗਰ ਤੁਹਾਡੀਆਂ ਇਦਾਂ ਲੱਗਦਾ ਵੀ ਲੱਤਾਂ ਥੱਕੀਆਂ ਥੱਕੀਆਂ ਰਹਿੰਦੀਆਂ ਨੇ, ਤਾਂ ਆਪਾਂ ਇਹਨਾਂ ਨੂੰ ਕਿਵੇਂ ਤਕੜੇ ਕਰ ਸਕਦੇ ਹਾਂ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਸਾਡੀ ਇੱਕ ਹੋਰ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ ਦੇ ਨਾਮ ਤੇ, ਔਰ ਇੱਕ ਸਾਡੀ ਫੇਸਬੁੱਕ ਤੇ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਤੁਸੀਂ ਪਰਸਨਲੀ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣੀ ਬੁਕਿੰਗ ਜੋ ਅਪਾਇੰਟਮੈਂਟ ਦੀ ਹੈ ਉਹ ਬੁੱਕ ਕਰਵਾ ਸਕਦੇ ਹੋ। ਉਸ ਦੀ ਇੱਕ ਫੀਸ ਹੋਏਗੀ ਔਰ then ਉਸ ਤੋਂ ਬਾਅਦ ਤੁਹਾਡੀ ਸਾਰੀ ਗੱਲ ਸੁਣ ਕੇ ਤੁਹਾਨੂੰ ਇੱਕ ਟਾਈਮ ਦਿੱਤਾ ਜਾਏਗਾ ਔਰ then ਉਸ ਤੋਂ ਬਾਅਦ ਤੁਹਾਨੂੰ ਵੀਡੀਓ ਬਣਾ ਕੇ ਸੈਂਡ ਕਰ ਦਿੱਤੀ ਜਾਏਗੀ ਤੁਸੀਂ ਕਿਹੜੀਆਂ-ਕਿਹੜੀਆਂ ਕਸਰਤਾਂ ਕਰਨੀਆਂ ਨੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਐਕਸਰਸਾਈਜ਼। ਜਦੋਂ ਆਪਾਂ ਤੁਰਦੇ ਹਾਂ, ਆਪਾਂ ਸੈਰ ਕਰਦੇ ਹਾਂ ਜਾਂ ਨਾਰਮਲ ਵਾਕ ਕਰਦੇ ਹਾਂ, ਸਿਰਫ ਦੋ ਮਸਲਸ ਦਾ ਸਭ ਤੋਂ ਵੱਧ ਯੂਜ਼ ਹੁੰਦਾ, ਉਹ ਹੈ ਤੁਹਾਡੇ ਪਿੰਜਣੀਆਂ ਵਾਲੇ ਕਾਫ ਮਸਲਸ ਔਰ ਇੱਕ ਤੁਹਾਡੇ ਹਿੱਪ ਵਾਲੇ ਗਲੂਟ ਮਸਲਸ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਨੂੰ ਹੀ ਤਕੜੇ ਕਰਾਂਗੇ। ਪਹਿਲੀ ਐਕਸਰਸਾਈਜ਼ ਦਾ ਨਾਮ ਹੈ ਕਾਫ ਰੇਜ਼। ਤੁਸੀਂ ਬੈਂਡ ਹੋ ਜਾਣਾ, ਤੁਸੀਂ ਇੱਕ ਕੁਰਸੀ ਵੀ ਰੱਖ ਸਕਦੇ ਹੋ, ਪਰ ਆਪਣੇ ਕੋਲੇ ਬੈੱਡ ਹੈ, ਆਪਾਂ ਬੈੱਡ ਤੇ ਕਰ ਰਹੇ ਹਾਂ। ਤੁਸੀਂ ਇਸ ਜਗ੍ਹਾ ਤੇ ਕੁਰਸੀ ਕੰਧ ਦੇ ਨਾਲ ਲਾ ਕੇ ਰੱਖ ਸਕਦੇ ਹੋ ਔਰ ਐਦਾਂ ਹੌਲੀ ਹੌਲੀ ਪਿੱਛੇ ਆ ਜਾਓਗੇ, ਐਦਾਂ ਕਰਕੇ ਸਿਰ ਨੀਚੇ ਰੱਖ ਦਾਂਗੇ ਔਰ ਪ੍ਰੋਪਰ ਬੈਂਡ ਹੋ ਜਾਵਾਂਗੇ ਔਰ ਇੱਥੇ ਆਪਾਂ ਦੋਨੇ ਅੱਡੀਆਂ ਤਾਂਹ ਚੱਕ ਦੇਣੀਆਂ ਐਦਾਂ ਕਰਕੇ ਔਰ ਇੱਥੇ ਹੋਲਡ ਕਰਾਂਗੇ ਆਪਾਂ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਫੇਰ ਚੱਕਾਂਗੇ, 1, 2, 3, 4, 5, 6, 7, 8, 9, 10, then relax. ਅਗਰ ਤੁਹਾਨੂੰ ਇਹ ਔਖਾ ਲੱਗੂਗਾ, ਤੁਸੀਂ 5 ਸੈਕਿੰਡ ਲਈ ਵੀ ਹੋਲਡ ਕਰ ਸਕਦੇ ਹੋ। ਫੇਰ ਚੱਕਾਂਗੇ, 1, 2, 3, 4, 5, 6, 7, 8, 9, 10, then relax. ਫੇਰ ਚੱਕਾਂਗੇ, 1, 2, 3, 4, 5, 6, 7, 8, 9, 10, then relax. ਫੇਰ ਚੱਕਾਂਗੇ, 1, 2, 3, 4, 5, 6, 7, 8, 9, 10, then relax. ਫੇਰ ਚੱਕਾਂਗੇ, 1, 2, 3, 4, 5, 6, 7, 8, 9, 10, then relax. ਇਹ ਤੁਸੀਂ 6 ਵਾਰੀ ਕਰਨਾ ਸ਼ੁਰੂ ਕਰਨਾ ਜਦੋਂ, ਫਿਰ 6 ਤੋਂ 8 ਵਾਰੀ ਪਹੁੰਚ ਜਾਣਾ, 8 ਤੋਂ 10 ਵਾਰੀ ਪਹੁੰਚ ਜਾਣਾ। ਇਹ ਹੋ ਗਈ ਤੁਹਾਡੀ ਕਾਫ ਰੇਜ਼। ਹੁਣ ਸੈਕੰਡ ਐਕਸਰਸਾਈਜ਼ ਕੀ ਹੈ? ਸਿੰਗਲ ਕਾਫ ਰੇਜ਼। ਫਿਰ ਉਸੇ ਪੋਜੀਸ਼ਨ 'ਚ ਆ ਜਾਵਾਂਗੇ ਔਰ ਇੱਕ ਲੱਤ ਨੂੰ ਮੋੜ ਲਾਂਗੇ ਔਰ ਇੱਕ ਲੱਤ ਨੂੰ ਉੱਪਰ ਚੱਕਾਂਗੇ। ਇੱਥੇ ਆਪਾਂ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. ਇਹ ਵੀ ਤੁਸੀਂ ਸ਼ੁਰੂਆਤ ਦੇ ਵਿੱਚ 6 ਵਾਰੀ, ਫਿਰ 8 ਵਾਰੀ, ਫਿਰ 10 ਵਾਰੀ, ਇਦਾਂ ਤੁਹਾਡੀਆਂ ਲੱਤਾਂ ਬਹੁਤ ਤਕੜੀਆਂ ਹੋ ਜਾਣਗੀਆਂ। ਹੁਣ ਤੁਹਾਨੂੰ ਦੂਸਰੀ ਸਾਈਡ ਵੀ ਕਰਕੇ ਦਿਖਾਵਾਂਗੇ। ਫਿਰ ਆਪਾਂ ਬੈਂਡ ਹੋ ਜਾਵਾਂਗੇ ਔਰ then ਇੱਕ ਲੱਤ ਨੀਚੇ ਰੱਖਾਂਗੇ, ਦੂਜੀ ਮੋੜ ਲਾਂਗੇ ਔਰ ਕਾਫ ਰੇਜ਼ ਕਰ ਦਾਂਗੇ। 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. ਇਹ ਵੀ ਉਸੇ ਤਰ੍ਹਾਂ 6 ਵਾਰੀ ਤੋਂ ਸਟਾਰਟ ਕਰਕੇ 8 ਵਾਰੀ, 10 ਵਾਰੀ। ਇਹ ਹੋ ਗਈ ਸਿੰਗਲ ਕਾਫ ਰੇਜ਼। ਸੋ ਪਹਿਲੀ ਸੀਗੀ ਦੋਨੋਂ ਕਾਫ ਆਪਾਂ ਰੇਜ਼ ਕਰਨੀ, ਦੂਸਰੀ ਕਸਰਤ ਦੇ ਵਿੱਚ ਆਪਾਂ ਸਿੰਗਲ ਸਿੰਗਲ ਕਰਕੇ ਕੀਤਾ, 6 ਵਾਰੀ ਇੱਕ ਪਾਸੇ, 6 ਵਾਰੀ ਇੱਕ ਪਾਸੇ। ਸੋ ਇਹ ਸਭ ਤੋਂ ਇੰਪੋਰਟੈਂਟ ਐਕਸਰਸਾਈਜ਼ ਹੈ ਆਪਣੇ ਕਾਫ ਮਸਲ ਨੂੰ ਸਟਰੋਂਗ ਕਰਨ ਲਈ। ਹੁਣ ਨੈਕਸਟ ਐਕਸਰਸਾਈਜ਼ ਲਈ ਆਪਾਂ ਨੂੰ ਬੈੱਡ ਤੇ ਲੇਟ ਕੇ ਕਰਾਂਗੇ। ਸੋ ਐਕਸਰਸਾਈਜ਼ ਨੰਬਰ 3 ਕੀ ਆ? That is glute bridge ਜਿਸ ਨੂੰ ਕਹਿੰਦੇ ਨੇ। ਆਪਾਂ ਇੱਕ ਤਾਂ ਜੋ ਨਾਰਮਲ ਗੋਡੇ ਮੋੜਨੇ ਨੇ, ਫਿਰ ਹੌਲੀ ਹੌਲੀ ਦੂਰ ਕਰ ਦੇਣੇ ਨੇ ਔਰ ਇਸ ਜਗ੍ਹਾ ਤੇ ਆਪਾਂ ਲੱਕ ਉੱਪਰ ਚੱਕਾਂਗੇ ਇਸ ਤਰ੍ਹਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕਾਂਗੇ। 1, 2, 3, 4, 5, 6, 7, 8, 9, 10, then relax. ਜਦੋਂ ਇਹ ਕਸਰਤ ਕਰਾਂਗੇ, ਤੁਸੀਂ ਦੇਖੋਗੇ ਇਸ ਜਗ੍ਹਾ ਤੇ ਪ੍ਰੋਪਰ ਜ਼ੋਰ ਪੈ ਰਿਹਾ ਤੁਹਾਡੇ। ਫਿਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਇਹ ਵੀ ਤੁਸੀਂ 5 ਵਾਰੀ ਸ਼ੁਰੂ ਕਰਨਾ, ਫਿਰ ਹੌਲੀ ਹੌਲੀ 5 ਤੋਂ 8, 8 ਤੋਂ 10 ਵਾਰੀ ਕਰ ਸਕਦੇ ਹੋ। ਇਹ ਹੋ ਗਿਆ ਤੁਹਾਡਾ ਗਲੂਟ ਬ੍ਰਿਜ। ਹੁਣ ਜਿਹੜੀ ਨੈਕਸਟ ਲਾਸਟ ਐਕਸਰਸਾਈਜ਼ ਆ ਇਹ, ਇਸ ਦੇ ਵਿੱਚ ਕੀ ਹੈ? ਨਾਰਮਲ ਬ੍ਰਿਜਿੰਗ ਕਰਾਂਗੇ। ਦੋਨੋਂ ਗੋਡੇ ਮੋੜ ਲੈਣੇ ਨੇ ਔਰ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, Then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਜਦੋਂ ਐਕਸਰਸਾਈਜ਼ ਕਰਨੀ ਆ, ਪ੍ਰੋਪਰ ਪੁਲ ਬਣਨਾ ਚਾਹੀਦਾ, ਇੱਥੇ ਨਹੀਂ ਚਾਹੀਦਾ, ਬਾਹਲਾ ਉੱਚਾ ਵੀ ਨਹੀਂ ਚਾਹੀਦਾ, ਨਾਰਮਲ ਚਾਹੀਦਾ ਇਸ ਜਗ੍ਹਾ ਤੇ। ਇੱਥੇ 10 ਗਿਣ ਕੇ ਤੁਸੀਂ ਨੀਚੇ ਰੱਖ ਦੇਣਾ ਔਰ ਨੀਚੇ ਰੱਖਣ ਤੋਂ ਬਾਅਦ 2 ਸੈਕਿੰਡ ਲਈ ਆਰਾਮ ਕਰਨਾ। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਬਿਲਕੁਲ ਜਿਹੜੀ ਆਪਣੀ ਲੱਕ ਆ ਉਸ ਨੂੰ ਥੱਲੇ ਲਾ ਦੇਣਾ, ਸਟੇਬਲ ਕਰ ਦੇਣਾ, ਬਾਹਾਂ ਸਿੱਧੀਆਂ ਚਾਹੀਦੀਆਂ ਨੇ। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਸਾਰੀਆਂ ਕਸਰਤਾਂ ਕਰਕੇ, ਸਿਰਫ 4 ਕਸਰਤਾਂ ਨੇ, ਚਾਰੇ ਕਸਰਤਾਂ ਕਰਕੇ ਬਿਲਕੁਲ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ ਔਰ ਤੁਸੀਂ 5 ਤੋਂ 7 ਮਿੰਟ ਲੇਟੇ ਰਹਿਣਾ। Then ਉਸ ਤੋਂ ਬਾਅਦ ਫਿਰ ਤੁਸੀਂ ਸਾਈਡ ਲਾ ਕੇ ਉੱਠ ਜਾਣਾ। ਤੇ ਇੱਕ ਹੋਰ ਜਿਹੜੀਆਂ ਸਭ ਤੋਂ ਜ਼ਰੂਰੀ ਗੱਲਾਂ ਦਾ ਧਿਆਨ ਰੱਖਣਾ ਨੇ, ਉਹ ਵੀ ਧਿਆਨ ਨਾਲ ਸੁਣੋ। ਜ਼ਰੂਰੀ ਗੱਲਾਂ ਕਿਹੜੀਆਂ ਨੇ? ਅਗਰ ਤੁਸੀਂ ਕੋਈ ਵੀ ਸਿਟਿੰਗ ਜੌਬ ਕਰਦੇ ਹੋ, ਹਰ 45 ਮਿੰਟ ਜਾਂ 1 ਘੰਟੇ ਬਾਅਦ ਉੱਠ ਕੇ ਗੇੜਾ ਕੱਢਿਆ ਕਰੋ, ਫਿਰ ਆ ਕੇ ਬੈਠ ਜਾਇਆ ਕਰੋ। ਔਰ ਨਾਲ ਦੀ ਨਾਲ ਡਾਈਟ ਦਾ ਵੀ ਧਿਆਨ ਰੱਖਣਾ, ਤੁਸੀਂ ਦੁੱਧ ਰਾਤ ਨੂੰ ਸੌਣ ਵੇਲੇ ਜ਼ਰੂਰ ਪੀਆ ਕਰੋ ਔਰ ਸੈਰ ਵੀ ਜ਼ਰੂਰ ਕਰਿਆ ਕਰੋ ਔਰ ਪ੍ਰੋਪਰ ਸਮੇਂ ਸਿਰ ਖਾਣਾ ਖਾਇਆ ਕਰੋ। ਔਰ ਅਗਰ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਵੀ ਸਮਝ ਨਾ ਆਵੇ ਤਾਂ ਤੁਸੀਂ ਪੁੱਛ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ ਜ਼ਰੂਰ ਦੇਵਾਂਗੇ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ, ਓਨਾ ਟਾਈਮ ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਥੰਬਸ ਅਪ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ।